ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅੱਜ ਅਸੀਂ ਇੱਕ ਬਣਾ ਰਹੇ ਹਾਂ ਖਾਸ ਵਲੌਗ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਸਾਡਾ Veerpartap ਸਵਾ ਮਹੀਨੇ ਦਾ ਹੋ ਗਿਆ ਤੇ ਅੱਜ Veerpartap ਦਾ ਛੂਛਕੜਾ ਜਾਊਗਾ ਤੇ ਚੱਲ ਰਹੀਆਂ ਜੀ ਉਹਦੇ ਛੂਛਕੜਾ ਦੇਣ ਦੀਆਂ ਤਿਆਰੀਆਂ ਤੇ ਅਸੀਂ ਸਾਰੇ ਤਿਆਰ ਹਾਂ। ਤੇ ਉੱਧਰ Veerpartap ਦਾ ਨਾਨਾ ਵੀ ਅੱਜ ਤਾਂ ਟੌਰ ਕੱਢ ਰਿਹਾ ਪੂਰੀ। ਦਿਖਾ ਪਰਮਵੀਰ।
ਜਾਣਾ ਵਾ
ਹੂੰ
ਉਹ ਜੀ ਜਾਣਾ ਵਾ, ਉਹਦੇ ਤਿਆਰੀ ਤਿਆਰੀ ਨਹੀਂ ਕਰਾਈ ਤੁਸੀਂ, ਆਪ ਦੌੜਨ ਲੱਗੇ ਹੋ, ਤੂੰ ਮੁੰਡਾ ਫੜ ਲੈਣੀ ਆ।
ਆ ਵੀ ਬਣਾ ਲਓ। ਤੇ ਜਦੋਂ ਕੁੜੀ ਦਾ ਵਿਆਹ ਹੁੰਦਾ ਆ, ਵਿਆਹ ਤੋਂ ਬਾਅਦ ਫਿਰ ਜਦੋਂ ਕੁੜੀ ਆਉਂਦੀ ਉਹਨੂੰ ਕਹਿੰਦੇ ਆ ਮੁਕਲਾਵਾ। ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ ਆਵੇ ਕੁੜੀ, ਉਹਨੂੰ ਮੁਕਲਾਵਾ ਕਹਿੰਦੇ ਆ। ਤੇ ਫਿਰ ਜਦੋਂ ਕੁੜੀ ਫੇਰ ਆਉਂਦੀ ਆ, ਉਹਨੂੰ ਉਹਦਾ ਭਰਾ ਲੈ ਕੇ ਆਉਂਦਾ। ਫੇਰ ਜਦੋਂ ਜਾਂਦੀ ਆ, ਫੇਰ ਜੋ ਵੀ ਉਹਨੂੰ ਦੇ ਲੈ ਕੇ ਭੇਜਦੇ ਆ ਕੁੜੀ ਨੂੰ, ਜੋ ਵੀ ਕੱਪੜਾ ਲੱਤਾ, ਤੇ ਉਹਨੂੰ ਕਹਿੰਦੇ ਤਰੌਜਾ। ਤੇ ਫਿਰ ਲੋਹੜੀ ਦੇਈਦੀ ਆ, ਉਹਨੂੰ ਥਿਆਰ ਕਹਿੰਦੇ ਆ। ਫਿਰ ਕਈਆਂ ਜਗ੍ਹਾ 'ਤੇ ਸੰਧਾਰਾ ਦਿੰਦੇ ਆ। ਤੇ ਜਦੋਂ ਫਿਰ ਜਿੱਦਾਂ ਬੱਚਾ ਹੁੰਦਾ ਆ ਆ ਕੁੜੀ ਦੇ ਨਾ, ਤੇ ਉਹ ਆਪਣੇ ਪੇਕਿਆਂ ਤੋਂ ਜਾਂਦੀ ਪਹਿਲੀ ਵਾਰ, ਭਾਵੇਂ ਬੱਚਾ ਆਪਣੇ ਦਾਦਕੇ ਹੋਇਆ ਹੋਵੇ, ਤੇ ਜਦੋਂ ਨਾਨਕੇ ਆਉਂਦਾ ਆ ਤੇ ਉਦੋਂ ਜਦੋਂ ਜਾਂਦਾ ਆ ਆਪਣੇ ਦਾਦਕਿਆਂ ਨੂੰ, ਤੇ ਉਦੋਂ ਜੋ ਵੀ ਦੇ ਲੈ ਕੇ ਤੋਰਿਆ ਜਾਂਦਾ, ਤੇ ਤੁਸੀਂ ਦੱਸਿਓ ਉਹਨੂੰ ਕੀ ਕਹਿੰਦੇ ਆ। ਜਿਹੜੀਆਂ ਮੇਰੇ ਤੋਂ ਵੱਡੀਆਂ ਜਾਂ ਮੇਰੀਆਂ ਹਮ ਉਮਰ ਆ, ਉਹਨਾਂ ਨੂੰ ਤਾਂ ਪਤਾ ਹੋਣਾ ਹੈ ਤੇ ਅਗਲੇ ਬੱਚਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣ ਦੀ ਲੋੜ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਕੀ ਕਹਿੰਦੇ ਆ। ਤੇ ਇਹਦਾ ਆਨਸਰ ਤੁਸੀਂ ਸਟਾਰਟ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਦੇਖਿਓ ਤੇ ਉਹਦਾ ਆਨਸਰ ਇਸ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਤੁਸੀਂ ਸਾਨੂੰ ਦੱਸਣਾ ਜ਼ਰੂਰ ਹੈ ਕਮੈਂਟ ਕਰਕੇ ਵੀ ਉਹਨੂੰ ਕੀ ਕਹਿੰਦੇ ਆ ਜਿਹੜਾ ਅਸੀਂ ਆਹ ਹੁਣ ਕੱਪੜਾ ਹੁੰਦੇ ਤਾਂ ਸਾਰਿਆਂ ਦੇ ਵਿੱਚ ਆਪਣਾ ਸੰਧਾਰਾ ਹੋਇਆ, ਥਿਆਰ ਹੋਇਆ, ਤਰੌਜਾ ਹੋਇਆ, ਜੋ ਵੀ ਹੁੰਦਾ ਤਾਂ ਕੱਪੜਾ ਲਿੱਤਾ ਹੀ ਆ ਤੇ ਜਾਂ ਮਠਿਆਈ, ਫਲ ਫਰੂਟ ਉਹੀ ਹੁੰਦੇ ਆ, ਪਰ ਉਹਨਾਂ ਦੇ ਨਾਂ ਵੱਖ ਵੱਖ ਰੱਖੇ ਹੋਆ। ਤੇ ਤੁਸੀਂ ਸਾਨੂੰ ਦੱਸਿਓ ਵੀ ਜੋ ਬੱਚੇ ਦੇ ਹੋਣ ਤੇ ਦਿੱਤਾ ਜਾਂਦਾ ਉਹਨੂੰ ਕੀ ਕਹਿੰਦੇ ਆ, ਤੇ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਤੁਸੀਂ ਬਣੇ ਰਹੋ ਸਾਡੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਵੀਡੀਓ। ਹੋ ਗਿਆ ਤਿਆਰ? ਤਿਆਰ ਤਾਂ ਹੋ ਗਏ ਆ ਸਾਰੇ, ਪਰ ਅੰਦਰੋਂ ਮਨ ਉਦਾਸ ਆ ਸਾਰਿਆਂ ਦਾ Veerpartap ਦੇ ਜਾਣ ਕਰਕੇ। ਬਹੁਤ ਰੌਣਕ ਸੀ ਉਹਦੇ ਨਾਲ ਸਾਡੇ ਘਰ 'ਚ ਤੇ ਥੋੜ੍ਹੇ ਦਿਨ ਸਾਨੂੰ ਬਹੁਤ ਲੱਗੂਗਾ, ਭੁਲੇਖੇ ਪਊਗੇ ਉਹਦੇ ਅੰਦਰ ਬਾਹਰ ਵੜਦਿਆਂ ਨੂੰ। ਘਰ ਭਰਿਆ ਭਰਿਆ ਸੀ ਉਹਦੇ ਨਾਲ। ਆਹ ਦੇਖੋ ਤਾਂ Veerpartap ਦੀਆਂ ਮਾਸੀਆਂ ਨੇ ਇੱਕੋ ਜਿਹਾ ਸੂਟ ਪਾਇਓ ਆ। ਇਹ ਸੂਟ ਇਹਨਾਂ ਲਈ ਇਹਨਾਂ ਦੀ ਮਾਸੀ ਲੈ ਕੇ ਆਈ ਸੀ, ਯਾਨੀ ਕਿ Veerpartap ਦੀ ਦਾਦੀ, ਜਿੱਦਣ ਉਹ ਇਹਨਾਂ ਲਈ Veerpartap ਲਈ ਘੇ ਲੈ ਕੇ ਆਈ ਸੀ। ਦਾਬੜਾ ਵੀ ਕਹਿ ਦਿੰਦੇ ਆ। ਇਹ ਵੀ ਇੱਕ ਜਿੱਦਾਂ ਰਿਵਾਜ ਆ ਸਾਡੇ। ਇਹ ਸਾਰੀਆਂ ਗੱਲਾਂ ਜੋ ਵੀ ਮੈਂ ਪਹਿਲਾਂ ਕਹੀਆਂ, ਸਾਡੇ ਵਿਰਸੇ ਨਾਲ ਜੁੜੀਆਂ ਆ। ਇਹ ਮੇਰਾ ਕੁਐਸਚਨ ਪੁੱਛਣ ਦਾ ਕੋਈ ਖਾਸ ਮਤਲਬ ਨਹੀਂ ਸੀ, ਬਸ ਇੰਨੇ ਵੀ ਗਾਹਾਂ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵਿਰਸੇ ਨਾਲ ਜੁੜੀਆਂ ਗੱਲਾਂ ਉਹਨਾਂ ਨੂੰ ਕੀ ਕਹਿੰਦੇ ਆ। ਨਹੀਂ ਤਾਂ ਕਹਿ ਦਿੰਦੇ ਆ ਨਾਨੀ ਨੇ ਗਿਫਟ ਦਿੱਤਾ, ਦਾਦੀ ਨੇ ਗਿਫਟ ਦਿੱਤਾ। ਇਹ ਗੱਲਾਂ ਸਾਰੀਆਂ ਸਾਡੇ ਵਿਰਸੇ ਨਾਲ ਜੁੜੀਆਂ ਅਤੇ ਬੱਚਿਆਂ ਨੂੰ ਪਤਾ ਹੋਣਾ ਚਾਹੀਦੀਆਂ ਆ। ਦੇਖੋ ਜੀ, ਨਾਨਕਿਆਂ ਦੀਆਂ ਅੱਖਾਂ ਦਾ ਤਾਰਾ ਅਤੇ ਦਾਦਕਿਆਂ ਦਾ ਸਭ ਤੋਂ ਪਿਆਰਾ ਸਾਡਾ ਗੁਗਲਾ ਜਿਹਾ ਸੁੱਤਾ ਪਿਆ ਆ। ਬਾਕੀ ਜੀ ਮੈਂ ਇੱਕ ਵਾਰ ਫੇਰ ਉਹਨਾਂ ਸਾਰਿਆਂ ਦਾ ਬਹੁਤ ਬਹੁਤ thank you ਕਰਦੀ ਹਾਂ ਜਿਹੜੇ ਵੀ ਸਾਡੇ Veerpartap ਨੂੰ ਸਾਡੇ ਘਰ ਦੇਖਣ ਆਏ ਆ। ਅਤੇ ਆਹ ਗਿਫਟ ਜੀ Veerpartap ਦੀ ਮਾਸੀ ਲੱਗਦੀ ਕੈਨੇਡਾ ਤੋਂ, ਅਤੇ ਜਸਮੀਤ ਦੀ ਬਹੁਤ ਪਿਆਰੀ ਫਰੈਂਡ ਆ ਅਤੇ ਸਾਡੀ ਬੇਟੀ ਹੋਈ ਆ, ਅਤੇ ਉਹਨੇ ਗਿਫਟ ਭੇਜਿਆ ਅਤੇ ਬਹੁਤ ਬਹੁਤ thank you ਸਾਡੇ ਸਾਰਿਆਂ ਵੱਲੋਂ। ਸਬਸਕ੍ਰਾਈਬਰਾਂ ਦਾ ਵੀ ਬਹੁਤ ਬਹੁਤ thank you ਜਿਨ੍ਹਾਂ ਨੇ ਕਮੈਂਟ 'ਚ ਸਾਨੂੰ ਵਧਾਈਆਂ ਦਿੱਤੀਆਂ। ਅਤੇ ਇੱਕ ਸਾਡੇ ਬਹੁਤ ਪਿਆਰੇ ਸਬਸਕ੍ਰਾਈਬਰ ਅੰਮ੍ਰਿਤਸਰ ਤੋਂ ਕੁਲਵਿੰਦਰ ਕੌਰ ਜੀ, ਜੋ ਸਾਡੀਆਂ ਸਾਰੀਆਂ ਵੀਡੀਓ ਦੇਖਦੇ ਆ, ਅਤੇ ਉਹਨਾਂ ਦਾ ਬਹੁਤ ਬਹੁਤ thank you. ਅਤੇ ਕੁਲਵਿੰਦਰ ਕੌਰ ਜੀ, ਸਾਡੀਆਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ।
ਚੰਗਾ ਛੋਟੂ, ਫੇਰ ਆਵਾਂਗੇ।
ਇੱਧਰ ਦੀ ਆ।
ਲਾ ਲਓ ਮੰਮਾ। ਮੁੰਗਰੀ।
ਲੰਘ ਜਾ, ਆ ਜਾ ਤੂੰ ਵੀ, ਤੂੰ ਵੀ ਆ ਜਾ ਨਾਲ ਮਨਜਿੰਦਰ, ਤੂੰ ਵੀ ਆ ਜਾ।
ਕੁਛ ਰਹਿ ਤਾਂ ਨਹੀਂ ਗਿਆ?
ਤੇ ਲਓ ਜੀ, Veerpartap ਜੀ ਪਹੁੰਚ ਗਏ ਆਪਣੀ ਦਾਦੀ ਦੇ ਘਰ ਅਤੇ ਦਾਦਾ ਦਾਦੀ ਕਰ ਰਹੇ Veerpartap ਦਾ ਨਿੱਘਾ ਸਵਾਗਤ। ਅਤੇ ਸਾਡੇ ਵੱਲੋਂ Veerpartap ਦੀ ਦਾਦਾ ਦਾਦੀ ਨੂੰ, ਪਾਪਾ ਨੂੰ, ਭੂਆ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ Veerpartap ਦੀਆਂ ਆਪਣੇ ਘਰ ਆਉਣ 'ਤੇ।